ਚੂੜਾ ਲੈ ਦੇਵੇ ਰੋਜ ਬਾਲਮਾ ਕਹਿੰਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲਮਾ ਕਹਿੰਦੀ ਮੇਰੀ ਇਕ ਵਾਰੀ ਰੀਚ ਪਵਾ ਦੇਵੇ ਰੋਜ ਬਾਲਮਾ ਕਹਿੰਦੀ ਮੇਰੀ ਇਕ ਵਾਰੀ ਰੀਚ ਪੁਗਾ ਦੇਵੇ ਰੋਜ ਬਾਲਮਾ ਕਹਿੰਦੀ ਤੇਰੇ ਘਰ ਵਿੱਚ ਦਾਲ ਨਾਟਾਵੇ ਤੇਰਾ ਲੈ ਫਤਲਾਈ ਪਾਟਾਵੇ ਕਹਰ ਵਿੱਚ ਦਾਲ ਨਾ ਟਾਵੇ ਤੇਰਾ ਲੈ ਫਤਲਾਈ ਪਾਟਾਵੇ ਮੇਰੇ ਦਿਲ ਨੂੰ ਪੈਂਦਾ ਘਾਟਾਵੇ ਮੈਂ ਤੇਰੇ ਪੈਰੀ ਪੈਂਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲਮਾ ਕਹਿੰਦੀ ਮੇਰੀ ਇੱਕ ਵਾਰੀ ਚ ਪੁਗਾ ਦੇਵੇ ਰੋਜ ਬਾਲਮਾ ਕਹਿੰਦੀ ਤੂੰ ਪਾਰ ਸੁਨੀ ਦਾ ਸੇਠ ਵੇ ਕਰਹਣੀ ਦਰੀ ਅੱਖੇ ਸਵੇ ਸੋਨੇ ਦਾ ਸੇਠ ਵੇ ਕਰਹਿਣੀ ਦਰਿਆ ਖੇਸ ਵੇ ਮੇਰੇ ਵੱਲ ਤਾਂ ਵੇਖ ਵੇ ਮੈਂ ਤਰਲੇ ਪਾਪਾ ਕਹਿੰਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲਮਾ ਕਹਿੰਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲਮਾ ਕਹਿੰਦੀ ਮੈਂ ਤਾਨੇ ਸੁਣਦੀ ਗੈਰਾਂ ਦੇ ਜਿੜ ਤੀਰ ਮਾਰਦੇ ਗੈਰਾਂ ਦੇ ਸੁਨਦੇ ਗਹਿਰਾ ਦੇ ਜੜ ਤੀਰ ਮਾਰਦੇ ਗਹਿਰਾ ਦੇ ਇਹ ਬੋਲ ਪਰੇ ਬੇਜਹਿਰਾ ਦੇ ਮੇਰੀ ਜਿੰਦ ਮੌਲਨਾ ਸੈਂਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲਮਾ ਕਹਿੰਦੀ ਮੇਰੀ ਇੱਕ ਵਾਰੀ ਜਪ ਪੁਗਾ ਦੇਵੇ ਰੋਜ ਬਾਲਮਾ ਕਹਿੰਦੀ ਮੈਨੂੰ ਰੋਜ ਗਵਾਂਡਣ ਕਹਿੰਦੀ ਵੇ ਮੈਂ ਚੂੜੇ ਬਾਜਣਾ ਰਹਿੰਦੀ ਵੇ ਮੈਨੂੰ ਰੋਜ ਗਵਾਂਡਣ ਕਹਿੰਦੀ ਜੇ ਨਹ ਰਹਿੰਦੀ ਵੇ ਨਾ ਗੱਲ ਕਿਸੇ ਦੀ ਸਹਿੰਦੀ ਵੇ ਮੈਂ ਅੰਦਰ ਲੁਕ ਲੁਕ ਬੈੰਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲ ਮਾ ਕਹਿੰਦੀ ਮੇਰੀ ਇੱਕ ਵਾਰੀ ਜਿਚ ਪੁਗਾ ਦੇਵੇ ਰੋਜ ਬਾਲ ਮਾ ਕਹਿੰਦੀ ਮੈਂ ਚੂੜਾ ਲੈਣਾ ਚੰਦੀ ਦਾ ਜਿਹੜਾ ਛਣਕੇ ਗਿੱਦਾ ਪਹੁੰਦੀ ਦਾ ਮੈਂ ਚੂੜਾ ਚਣੂ ਕੇ ਗਿੱਧਾ ਪੌਂਦੀ ਦਾ ਜਿਹੜਾ ਚਮਕੇ ਪੇਕੇ ਜਾਂਦੀ ਦਾ ਤੈਨ ਰੋਜ ਬਾਲ ਮਾ ਕਹਿੰਦੀ ਬਿਜਲੀ ਦਾ ਚੂੜਾ ਲੈ ਦੇਵੇ ਰੋਜ ਬਾਲ ਮਾ ਕਹਿੰਦੀ ਮੇਰੀ ਇੱਕ ਵਾਰੀ ਰੀਜ ਪੁਗਾ ਦੇਵੇ ਰੋਜ ਬਾਲ ਮਾ ਕਹਿੰਦੀ ਮੇਰੀ ਇੱਕ ਵਾਰੀ ਰੀਜ ਪੁਗਾ ਦੇਵੇ ਰੋਜ ਬਾਲ ਮਾ ਕਹਿੰਦੀ ਸਸਿਕਾ ਜੀ ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਗੀਤ ਇਹ ਗੁਰਮੀਤ ਬਾਬਾ ਜੀ ਦਾ ਗਾਇਆ ਬਹੁਤ ਹੀ ਪਿਆਰਾ ਗੀਤ ਹੈ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਹੁਤ ਬਹੁਤ ਧੰਨਵਾਦ